ਵੱਡੀ ਮਾਸੀ ਘਰੇ, ਉੱਥੋਂ ਹੋ ਕੇ ਫੇਰ ਆਪਾਂ ਜਾਣਾ ਤੀਜੀ ਮਾਸੀ ਘਰੇ। ਸਾਡੇ ਦਿਹਾੜੀ ਅਜੇ ਇੱਥੇ ਲੰਘ ਜਾਣੀ ਮਾਸੀ ਨੂੰ ਮਿਲ ਮਿਲ ਕੇ, ਮਾਸੀਆਂ ਨਹੀਂ ਮੁੱਕਦੀਆਂ। ਠੀਕ ਹੈ ਜੀ, ਮਾਸੀਆਂ ਬਹੁਤ ਨੇ ਤੇ ਟਾਈਮ ਆ ਥੋੜਾ, ਤੇ ਜਾਣੀ ਕਿ ਦੋ ਤਿੰਨ ਦਿਨ ਬੰਦਾ ਟਾਈਮ ਕੱਢ ਕੇ ਆਵੇ ਤੇ ਫਿਰ ਸਾਰੇ ਕੋਲ ਰਿਹਾ ਜਾਂਦਾ ਵਾ, ਹਰ ਇੱਕ ਨਾਲ ਗੱਲਬਾਤ ਕੀਤੀ ਜਾਂਦੀ ਆ। ਠੀਕ ਹੈ ਜੀ। ਆਹ ਸਾਡਾ ਵੀਰ, ਇਹਨਾਂ ਨੂੰ ਕਿਹਾ ਸੀ ਸਾਡੇ ਕੋਲ ਆਇਓ, ਲੇਕਿਨ ਅਸੀਂ ਭਾਜੀ ਕੋਲ ਪਹਿਲਾਂ ਹੀ ਪਹੁੰਚ ਗਏ ਹਾਂ। ਠੀਕ ਹੈ ਜੀ। ਤੇ ਬਾਕੀ ਇੱਧਰ ਸਾਡਾ ਆਹ ਤੁਸੀਂ ਵੇਖ ਸਕਦੇ ਹੋ। ਠੀਕ ਹੈ ਜੀ। ਬੜੇ ਚਿਰਾਂ ਬਾਅਦ ਆਏ ਇੱਥੇ ਅਸੀਂ। ਜਾਣਾ ਵਾ ਆਪਣੀ ਪਰਿਵਾਰ ਸਾਰੇ ਬੈਠੇ ਆ, ਚਾਹ ਪਾਣੀ ਪੀ ਲਿਆ, ਹੁਣ ਆਪਾਂ ਚੱਲੇ ਦੂਜੀ ਮਾਸੀ ਲਾਗੇ। ਲਾਗੇ ਹੀ ਨੇ ਇੱਥੋਂ ਚਾਰ ਕਦਮਾਂ ਤੇ ਮਾਸੀ ਰਹਿੰਦੇ ਨੇ, ਉਹਨਾਂ ਕੋਲ ਉੱਥੋਂ ਹੋ ਕੇ ਫਿਰ ਉੱਧਰ ਜਾਣਾ ਹੈ। ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਅਸੀਂ ਮਾਸੀ ਜੀ ਹੁਣਾਂ ਦਾ ਘਰ ਵਿਖਾਲਦੇ ਹਾਂ। ਠੀਕ ਹੈ ਜੀ। ਬਾਕੀ ਤੁਹਾਨੂੰ ਡੰਗਰ ਵੱਛਾ ਵੀ ਵਿਖਾਲਦੇ ਹਾਂ। ਠੀਕ ਹੈ ਜੀ। ਅਸੀਂ ਚੱਲੇ ਹਾਂ ਬਾਹਰ। ਆਹ ਬਾਕੀ ਤੁਸੀਂ ਵੇਖ ਸਕਦੇ ਹੋ ਸਾਡੀ ਮਾਸੀ ਜੀ ਹੁਣਾਂ ਦਾ ਘਰ। ਠੀਕ ਹੈ ਜੀ। ਬਾਕੀ ਵੀਰ ਜੀ ਹੁਣਾਂ ਦਾ ਤੂੜੀ ਦਾ ਕੰਮ ਆ, ਬੜੀ ਦੂਰ ਦੂਰ ਤੱਕ ਜਾਂਦੇ ਤੂੜੀ ਤਾੜੀ ਬਣਾਉਣ। ਆਹ ਵੇਖ ਲਓ ਸਾਹਮਣੇ ਸੁਪਰ ਸੀਡਰ, ਉਹ ਵੀ ਸੁਪਰ ਸੀਡਰ। ਠੀਕ ਹੈ ਜੀ। ਬਾਕੀ ਪੂਰਾ ਰੰਧਾਵਾ ਫਾਰਮ। ਹਾਂਜੀ ਭਾਜੀ, ਇੱਦਾਂ ਹੀ ਹੈ ਨਾ?
ਹਾਂਜੀ ਹਾਂਜੀ
ਹੂੰ ਆਹ ਵੇਖ ਲਓ ਸਾਹਮਣੇ ਤੋਂ ਹੀ। ਬਾਕੀ ਭਾਜੀ ਨੂੰ ਟਰੈਕਟਰ ਜੌਨ ਡੀਅਰ ਤੇ ਇੱਕ ਅਰਜਨ। ਠੀਕ ਹੈ ਜੀ। ਖੁੱਲ੍ਹਾ ਡੁੱਲਾ ਕੰਮ ਆ ਭਾਜੀ ਹੁਣਾਂ ਦਾ। ਬਾਕੀ ਮਿਹਨਤ ਕਰਦੇ ਭਾਜੀ। ਆਹ ਵੇਖੋ ਜੀ ਅਸੀਂ। ਠੀਕ ਹੈ ਜੀ। ਆਹ ਆਪਣਾ ਜੌਨ ਡੀਅਰ ਟਰੈਕਟਰ, ਉੱਧਰ ਅਰਜਨ। ਤੇ ਮੇਰੇ ਹਿਸਾਬ ਨਾਲ ਲੱਖ ਡੇਢ ਲੱਖ ਦਾ ਸਿਸਟਮ ਲੱਗਾ ਭਾਜੀ ਦੇ ਟਰੈਕਟਰ ਦੇ ਉੱਤੇ, ਦੋ ਲੱਖ ਦਾ ਲੱਗਾ ਜੇ।
ਮੈਂ ਰਾਤੀ ਵਿਆਹ ਤੇ ਗਿਆ। ਦੋ ਲੱਖ ਰੁਪਈਆ।
ਠੀਕ ਹੈ ਜੀ। ਪੂਰਾ ਟਰੈਕਟਰ ਸ਼ਿੰਗਾਰਿਆ ਸੀ, ਲਾਗੇ ਵਿਆਹ ਸੀ, ਉੱਦਾਂ ਹੀ ਹੈ ਨਾ, ਉੱਥੇ ਖੜਿਆ ਸੀ।
ਹੂੰ।
ਬਾਕੀ ਹਰ ਚੀਜ਼ ਸ਼ੌਂਕ ਨਾਲ ਰੱਖੀ ਭਾਈ ਨੇ ਤੇ ਚੀਜ਼ਾਂ ਸਾਂਭ ਕੇ ਰੱਖੀਆਂ। ਠੀਕ ਹੈ ਜੀ। ਅਸੀਂ ਬੜੇ ਵਾਹਵਾ ਚਿਰਾਂ ਬਾਅਦ ਆਏ ਹਾਂ। ਇੱਧਰ ਸਾਡੀ ਗਊ ਮਾਤਾ ਠੰਡ ਮਹਿਸੂਸ ਕਰਨ ਡਈ ਆ।
ਤੇ ਬਾਕੀ ਹੁਣ ਆਪਾਂ ਮਿਲਦੇ ਆਂ ਤੁਹਾਨੂੰ, ਉਧਰ ਮਾਸੀ ਘਰੇ ਜਾਣਾ, ਉਧਰੋਂ ਹੋ ਕੇ ਆਉਂਦੇ ਆਂ ਤੇ ਉਧਰੋਂ ਹੋ ਕੇ ਫਿਰ ਦੂਜੀ ਮਾਸੀ ਕੋਲ ਜਾਣਾ ਆਪਾਂ, ਠੀਕ ਹੈ ਜੀ। ਤੇ ਬਾਕੀ ਉੱਥੇ ਜਾ ਕੇ ਸ਼ੂਟ ਕਰਾਂਗੇ ਆਪਾਂ। ਬਾਕੀ ਵੀਰ ਹੋਣਾ ਨੇ ਵੰਡ ਬਣਾਉਣਾ, ਅਸੀਂ ਉੱਥੇ ਵੀ ਜਾਣਾ ਤੇ ਉੱਥੇ ਜਾ ਕੇ ਤੁਹਾਨੂੰ ਮਿਲਦੇ ਆਂ। ਹਾਂਜੀ, ਹੁਣ ਆਪਾਂ ਚੱਲੇ ਆਂ ਜੀ, ਮਾਸੀ ਹੋਣਾ ਨੂੰ ਮਿਲ ਲਈਏ। ਤੇ ਆਹ ਵੇਖੋ, ਆਹ ਵੇਖੋ, ਆਹ ਪੁਰਾਣੇ ਚੌਂਕੇ, ਇਹ ਪੁਰਾਣੇ ਚੌਂਕੇ ਹੁੰਦੇ ਪਹਿਲਾਂ ਦੇ, ਠੀਕ ਹੈ ਜੀ।
ਚੌਂਕੇ 'ਚ ਵੇਖ, ਚੌਂਕੇ 'ਚ ਖਲਾਰਾ ਹੀ ਬੜਾ ਪਿਆ ਜੇ ਤੇ ਵੰਡ ਧਰਿਆ ਸੀ।
ਬਾਕੀ ਮਾਸੀ ਨੂੰ ਬੜੇ ਦਿਨਾਂ ਬਾਅਦ ਅਸੀਂ ਮਿਲਣ ਆਏ ਆਂ, ਹੈਂ ਦਿਲ ਕਰ ਜਾਂਦਾ ਮਿਲਣ ਨੂੰ, ਲੇਕਿਨ ਅਸੀਂ ਆ ਗਏ ਆਂ, ਠੀਕ ਹੈ ਜੀ।
ਹਾਂ, ਹੋਰ ਪੁੱਤ। ਹਾਂ ਨਾ ਰਾਜੀ ਬਾਜੀ ਪੁੱਤ ਰਹੀ।
ਬਾਕੀ ਮਾਸੀ ਨਹੀਂ ਸਾਡੇ ਕੋਲ ਆਉਂਦੀ, ਇਹ ਗੱਲ ਪੱਕੀ ਜੇ, ਹੈਂ ਟਾਈਮ ਕੱਢਣਾ ਪੈਂਦਾ।
ਹਾਂ, ਨਹੀਂ ਆਇਆ ਨੀ ਜਾਂਦਾ ਵੇ। ਇਹ ਕਹਿੰਦਾ ਮਾਸੀ ਦੇ ਪਿੰਡ ਬੜਾ ਜ਼ਬਰਦਸਤ ਵਾ ਪਿੰਡ ਦਾ ਨਾਂ। ਚੰਗਾ ਮੁੱਤੀਏ,
ਹੂੰ
ਫੇਰ ਆਇਓ।
ਬਾਕੀ ਚਲੋ ਦਿਲ ਖੁਸ਼ ਹੋ ਗਿਆ ਇੱਥੇ ਆ ਕੇ, ਸਾਰਿਆਂ ਨੂੰ ਮਿਲਣ ਆਏ ਆ ਟਾਈਮ ਕੱਢ ਕੇ। ਤੇ ਬਾਕੀ ਬਾਕੀ ਪਿੱਛੇ ਵੇਖ ਲਓ ਗੁਰਦੁਆਰੇ ਦੂਜੇ ਉਹ ਇੱਕ ਉਹ ਉਹ ਵਾਲੇ, ਹਾਂਜੀ, ਉਹ ਬਣਾਈ ਮੈਂ ਵਿੱਚ। ਤੇ ਇੱਥੋਂ ਮਹਿਮਾ ਸਾਹਿਬ ਗੁਰਦੁਆਰਾ ਵੀ ਲਾਗੇ ਹੀ ਆ, ਇਹਨਾਂ ਨੂੰ ਲਾਗੇ ਪੈਂਦਾ ਇੱਥੋਂ, ਭਾਵੇਂ ਤੁਰ ਕੇ ਚੱਲ ਜਾਈਏ। ਹਾਂਜੀ ਜੀ, ਆਪਾਂ ਪਹੁੰਚ ਗਏ ਹਾਂ ਜੀ ਆਪਣੀ ਵੱਡੀ ਮਾਸੀ ਘਰੇ। ਇੱਥੇ ਮਾਸੀ ਨੇ ਠੰਡ ਬੜੀ ਕੀਤੀ ਆ, ਹੈਂ।
ਠੀਕ ਆ ਤੁਸੀਂ? ਠੀਕ ਆ, ਠੀਕ ਆ, ਠੀਕ।
ਸਤਿ ਸ੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ। ਸਤਿ ਸ੍ਰੀ ਅਕਾਲ।
ਹੋਰ
ਠੀਕ ਹੋ? ਠੀਕ ਆ, ਠੀਕ। ਤੁਸੀਂ ਸੁਣਾਓ? ਹਾਂਜੀ, ਠੀਕ ਆ। ਹਾਂ, ਹੋਰ ਠੀਕ ਆ ਬੱਚੇ? ਠੀਕ ਨੇ।
ਅਸੀਂ ਹਾਂਜੀ ਇਹਦੇ ਮਾਸੀ ਉਹ ਗਏ ਸੋਨੂੰ ਹੋਣਾ ਕੋ, ਉੱਥੋਂ ਫਿਰ ਉੱਥੋਂ ਮਿਲ ਆਏ ਆ।
ਬੜੀ ਠੰਡ ਹੋ ਗਈ ਆ। ਠੰਡ ਤੇ ਬੜੀ ਆ। ਸਿਮਰਨ, ਉੱਠ, ਪ੍ਰਾਹੁਣੇ ਆਏ ਨੇ।
ਇਹ ਸਾਡੇ ਵੀਰ ਦਾ ਮਾਸੀ ਦਾ ਘਰ। ਕਿਹੜੀ ਰਜਾਈ 'ਚ ਵੜਿਆ ਵੀਰ? ਸਤਿ ਸ੍ਰੀ ਅਕਾਲ ਜਨਾਬ, ਇੱਧਰ ਸਾਡਾ ਵੀਰ ਫੋਨ 'ਚ ਵੜੇ ਨੇ, ਸਾਹਮਣੇ ਤੇ ਵੇਖ ਸਕਦੇ ਜੇ। ਹੋਰ ਸੁਣਾਓ, ਠੀਕ ਠਾਕ ਜੇ?
ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੇ?
ਕੀ ਵੇਖੀ ਜਾਂਦੇ ਤੁਸੀਂ? ਆਹ ਵੇਖੋ ਕੀ ਕੀ ਵੇਖਣ ਡਿਆ, ਵੇਖੋ।
ਸਤਿ ਸ਼੍ਰੀ ਅਕਾਲ।
ਠੀਕ ਹੈ, ਪੂਰੇ ਨਜ਼ਾਰੇ ਲੈਣ ਡੇ ਹੀਟਰ ਦੇ, ਠੰਡ ਬੜੀ ਆ। ਚਲੋ ਹੋਰ ਸੁਣਾਓ ਬਾਕੀ?
ਹੋਰ ਸਭ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ।
ਮੈਂ ਵੀਰ ਨੂੰ ਮਿਲ ਆਈਏ ਜਾ ਕੇ। ਮੈਂ ਵੀਰ ਨੇ ਤੇ ਆਉਣਾ ਨਹੀਂ ਸਾਡੇ ਕੋਲ।
ਭਤੀਜਾ ਹੀ।
ਚਲੋ ਕੋਈ ਨਹੀਂ।
ਮਾਂ, ਕੱਪੜੇ ਫੜਾਏ ਹੋਏ ਇੱਥੋਂ, ਜੈਕਟ ਵੀ।
ਤੇ ਗਿੱਲਾ ਵਾਲੀ ਗਿੱਲਾ ਵਾਲੀ। ਉੱਥੋਂ ਫਿਰ ਹੁਣ ਆਏ ਹਾਏ ਇੱਧਰ ਹੁਣ ਘਰ।
ਬਾਕੀ ਇਹ ਸਾਡੀ
ਉਧਰ ਘੜੀ ਕੁ ਬੈਠੇ ਆ, ਚਾਹ ਵੀ ਬਣਾ ਲਈ ਉਹਨਾਂ ਨੇ। ਹੈਂ?
ਮਾਸੀ ਦਾ ਘਰ
ਤੇ ਇੱਧਰ ਮੇਰੀ ਭੈਣ ਆ।
ਤੇ ਇੱਧਰ ਸਾਡੇ ਮਾਸੀ ਜੀ ਸਾਹਮਣੇ।
ਫੋਟੋ।
ਠੀਕ ਹੈ ਜੀ, ਵੱਡੀ ਮਾਸੀ ਸਾਡੇ, ਉਹਨਾਂ ਦਾ ਘਰ ਆ।
ਇਹ ਭੈਣ ਜੀ ਵੱਡੇ ਆ। ਹਾਂਜੀ, ਹੋਰ ਠੀਕ ਹੋ?
ਹਾਂਜੀ, ਚਲੋ ਫਿਰ ਮਿਲਦੇ ਆ ਤੁਹਾਨੂੰ।
ਹਾਂਜੀ, ਭੈਣ ਜੀ ਦੇ ਘਰ ਆਏ ਆ ਮਿਲਣ ਵਾਸਤੇ।
ਚਾਹ ਚ ਪਾਣੀ ਪੂਣੀ ਪੀ ਲਈਏ ਆਪਾਂ ਥੋੜ੍ਹਾ ਜਿਹਾ। ਹਾਂਜੀ ਜੀ, ਆਪਾਂ ਪਹੁੰਚ ਗਏ ਆਪਣੇ ਘਰੇ, ਆਪਣੇ ਡੰਗਰ ਵੱਛੇ ਕੋਲ। ਆਹ ਸਾਹਮਣੇ ਵੇਖ ਸਕਦੇ ਤੁਸੀਂ, ਆਹ ਬੜੀ ਚਲਾਕ ਵਾ, ਆਹ ਬਹੁਤੀ ਚਲਾਕ ਵਾ ਆਹ ਵਾਲੀ। ਠੀਕ ਹੈ ਜੀ। ਤੇ ਇੱਧਰ ਆਹ ਸਾਡੀ ਵੱਛੀ, ਆਹ ਸਾਡੀ ਵੱਛੀ, ਆਹ ਵੇਖੋ ਸਾਹਮਣੇ। ਤੇ ਉਹ ਸਾਡੀ ਗਾਈ, ਆਹ ਸਾਡੀ ਗਾਈ ਸਾਹਮਣੇ, ਆਪਣੀ ਫੇਵਰੇਟ। ਤੇਰਾ ਦਿਲ ਨਹੀਂ ਲੱਗਣ ਡਿਆ ਸੀ, ਆਪਾਂ ਆ ਗਏ ਅੱਜ। ਠੀਕ ਹੈ ਜੀ। ਬਾਕੀ ਚਲੋ, ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਬਾਕੀ ਤੁਹਾਨੂੰ ਜਿੱਦਾਂ ਦੱਸ, ਫਿਰ ਮਿਲਦੇ ਆ ਨਵੇਂ ਵਲੌਗ ਦੇ ਨਾਲ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।